Radio Sur Sangam ਦੇ ਨਾਲ ਜੁੜੇ ਹੋਏ ਸਰੋਤਿਆਂ ਦਾ, ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਕੱਲ ਇੱਕ ਚੀਜ਼ ਦਾ ਬਹੁਤ ਰੌਲਾ ਪਿਆ ਹੋਇਆ, ਘਰਾਂ ਦੀ ਮਾਰਕੀਟ ਦਾ। ਕੋਈ ਕਹਿੰਦਾ ਘਰ ਲੈ ਲਓ, ਕੋਈ ਕਹਿੰਦਾ ਨਾ ਲਓ, ਕੋਈ ਕਹਿੰਦਾ ਕਿ ਇਹ ਬੈਸਟ ਟਾਈਮ ਹੈ, ਕੋਈ ਕਹਿੰਦਾ ਰੁਕ ਜਾਓ, ਕੈਨੇਡਾ ਦੇ ਹਾਲਾਤ ਨਹੀਂ ਠੀਕ। ਸੋ ਘਰਾਂ ਦੀ ਮਾਰਕੀਟ ਓਵਰਆਲ ਕੀ ਕਹਿੰਦੀ ਹੈ, ਇਹਦੇ ਬਾਰੇ ਅੱਜ ਜਾਣਕਾਰੀ ਦੇਣਗੇ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਰੀਅਲਟਰ ਮਨਦੀਪ ਸਿੰਘ ਗਿੱਲ ਹੋਰੀ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਅਸੀਂ ਦਰਸ਼ਕ ਵੀ ਕਰ ਰਹੇ ਹਾਂ ਤੇ ਸਰੋਤੇ ਵੀ ਐਡ ਕਰ ਰਹੇ ਹਾਂ, ਕਿਉਂਕਿ ਸਾਨੂੰ ਸੋਸ਼ਲ ਮੀਡੀਆ ਤੇ ਵੀ ਇਸ ਵੇਲੇ ਸਾਰੇ ਦੇਖ ਰਹੇ ਨੇ ਤੇ ਰੇਡੀਓ ਤੇ ਵੀ ਸੁਣ ਰਹੇ ਨੇ। ਖੈਰ, ਅਸੀਂ ਘਰਾਂ ਦੀ ਮਾਰਕੀਟ ਤੇ ਵਾਪਸ ਆਉਂਦੇ ਹਾਂ। ਗਿੱਲ ਸਾਹਿਬ, ਪਹਿਲਾਂ ਤਾਂ calgary ਦੀ ਗੱਲ ਕਰੀਏ, ਕਿਉਂਕਿ calgary ਦੇ ਵਿੱਚ ਬੈਠੇ ਹਾਂ। calgary ਦੇ ਵਿੱਚ ਘਰਾਂ ਦੀ ਮਾਰਕੀਟ ਕਿੱਦਾਂ ਦੀ ਹੈ? ਕਿਉਂਕਿ ਵਾਸ ਉਹ ਲੱਗੀ ਹੈ ਕਿ ਬਹੁਤ ਸਾਰੇ ਲੋਕ calgary ਦੇ ਵਿੱਚ ਘਰ ਲੈਣਾ ਚਾਹੁੰਦੇ ਨੇ, ਆ ਵੀ ਰਹੇ ਨੇ।
ਹਾਂਜੀ, ਜਿਹੜੀ calgary ਮਾਰਕੀਟ ਹੈਗੀ, ਜੇ ਆਪਾਂ ਇਹਨੂੰ calgary ਰੀਅਲ ਸਟੇਟ ਬੋਰਡ ਨੇ ਜਿਹੜੇ ਨੰਬਰ ਦਿੱਤੇ ਨੇ ਹੈਗੇ ਜੂਨ ਦੇ, ਜੇ ਉਹਦੇ ਅਕੋਰਡਿੰਗ ਗੱਲ ਕਰੀਏ ਤਾਂ calgary ਦੇ ਵਿੱਚ ਜਿਹੜਾ ਪ੍ਰਾਈਸ ਹੈਗਾ ਉਹ ਪੰਜ ਲੱਖ ਛਿਆਸੀ ਹਜ਼ਾਰ, ਜਿਹੜਾ ਕਿ ਜੇ ਆਪਾਂ ਇਹਨੂੰ ਪਿਛਲੇ ਸਾਲ ਜੂਨ ਨਾਲ ਕੰਪੇਅਰ ਕਰੀਏ ਤਾਂ ਅਰਾਊਂਡ ਤਿੰਨ ਪਰਸੈਂਟ ਘਟਿਆ ਹੈਗਾ।
ਹੂੰ ਹੂੰ ਹੂੰ
ਅਮ ਜਿਹੜੀ ਸੇਲ ਹੈਗੀ ਆ, ਇਹ ਲਾਈਕ ਅਰਾਊਂਡ ਸੋਲਾਂ ਪਰਸੈਂਟ ਘਟ ਗਈ ਜੇ ਆਪਾਂ ਲਾਸਟ ਈਅਰ ਨਾਲ ਕੰਪੇਅਰ ਕਰੀਏ। ਅਮ ਜਿਹੜੀ ਲਿਸਟਿੰਗ ਹੈਗੀ, ਲਿਸਟਿੰਗ ਕਾਫੀ ਵਧੀਆ ਹੈਗੀ ਆ। Listing almost more than more than eleven percent ਜਿਹੜੀਆਂ ਇਨਕਰੀਜ਼ ਹੋਈਆਂ।
ਹੂੰ
ਅਗੇਨ ਇਨਵੈਂਟਰੀ, ਕਿ ਕਿੰਨੇ ਯੂਨਿਟ ਨੇ calgary ਦੇ ਵਿੱਚ ਸੈੱਲ ਹੋਣ ਲਈ, it's more than sixty-nine hundred, is huge, ਜਿਹੜੇ ਕਿ ਜੇ ਆਪਾਂ ਕੰਪੇਅਰ ਕਰੀਏ ਪਿਛਲੇ ਸਾਲ ਨਾਲ, ਜੂਨ ਨਾਲ, ਤਾਂ ਇਹ ਤਿਰਾਸੀ ਪਰਸੈਂਟ ਇਨਕਰੀਜ਼ ਹੋਇਆ ਹੈਗਾ।
ਹੂੰ
It's a big jump. ਜਿਹੜੀ ਡੇ ਆਨ ਮਾਰਕੀਟ, ਕਿ ਕੋਈ ਵੀ ਲਿਸਟਿੰਗ ਹੈਗੀ ਆ, ਉਹ ਕਿੰਨਾ ਟਾਈਮ ਮਾਰਕੀਟ 'ਚ ਰਹਿੰਦੀ ਹੈਗੀ ਆ, ਸੋ it's around thirty-three days ਰਹਿੰਦੀ ਹੈਗੀ ਆ।
ਹੂੰ ਜੀ, ਹੂੰ
ਯਾ, ਸੋ ਜਿਹੜੀ ਮਾਰਕੀਟ ਹੈਗੀ ਆ, ਇਹ ਆਪਾਂ ਕਹਿ ਸਕਦੇ ਹਾਂ ਕਿ ਹੁਣ ਇਹ ਬੈਲੈਂਸ ਮਾਰਕੀਟ ਹੈਗੀ ਆ। ਜਿਹੜੀ ਪਹਿਲਾਂ ਸੀਗੀ, ਅੱਜ ਤੋਂ ਲਾਸਟ ਜਿਹੜੀ ਪਿਛਲੇ ਸਾਲ ਨਾਲ ਦੇਖੀ, ਉਦੋਂ ਸੀਗੀ ਉਹ ਉਹ ਹਾਂਜੀ, ਉਹ ਸੀਗੀ ਜਿੱਦਾਂ ਸੈਲਰ ਦੀ, ਪਰ ਹੁਣ ਇਹ ਸ਼ਿਫਟ ਹੋ ਕੇ ਬੈਲੈਂਸ ਮਾਰਕੀਟ।
ਉਹ ਕਾਫੀ ਹੌਟ ਸੀ। ਹਾਂ। ਹੂੰ ਹੂੰ ਤੇ ਇਹ ਜਿਹੜੀ ਇੱਕ ਗੱਲ ਬਹੁਤ ਪ੍ਰਚਲਿਤ ਹੋਈ ਹੈ ਕਿ it's the best time to buy home in Canada, ਤੁਸੀਂ ਕਹਿੰਦੇ ਹੋ ਬੈਲੈਂਸਡ ਆ, ਪਰ ਕੀ ਬਾਇਰ ਲਈ ਬਹੁਤ ਬੈਸਟ ਨਹੀਂ ਹੈ ਇਹ?
ਬਾਇਰ ਲਈ ਇਹ ਠੀਕ ਹੈ। ਅਗੇਨ ਜਦੋਂ ਆਪਾਂ ਬੈਲੈਂਸ ਮਾਰਕੀਟ ਦੀ ਗੱਲ ਕਰਦੇ ਹਾਂ, ਡਿਪੈਂਡ ਅਪਨ ਕਿ ਤੁਸੀਂ ਘਰ ਲੈਣੇ ਕਿੱਥੇ ਹੈਗੇ calgary ਦੇ ਵਿੱਚ, ਕਿਉਂਕਿ calgary ਦੇ ਵਿੱਚ ਕਾਫੀ ਵੇਰੀ ਕਰਦਾ ਹੈਗਾ।
ਹੂੰ ਹੂੰ
ਜੇ ਆਪਾਂ south West, north West district ਦੀ ਗੱਲ ਕਰੀਏ ਤਾਂ ਉੱਥੇ ਬੈਲੈਂਸ ਮਾਰਕੀਟ ਆ।
ਹੂੰ
ਪਰ ਜੇ ਆਪਾਂ ਇਹ ਨਾਰਥ ਈਸਟ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਇਹਦੇ 'ਚ ਬਾਇਰ ਨੂੰ ਜ਼ਿਆਦਾ ਅਮ, ਅ, ਜ਼ਿਆਦਾ ਆਪਸ਼ਨ ਹੈਗੀਆਂ ਬਾਇਰ ਲਈ।
ਬੈਨੀਫਿਟ ਹੋ ਰਿਹਾ। ਹੂੰ ਹੂੰ ਹੂੰ
ਸੋ ਅਗੇਨ ਤੁਸੀਂ ਡਿ- ਇਹ ਡਿਪੈਂਡ ਕਰਦਾ ਕਿ ਲੈਣੇ ਕਿੱਥੇ ਹੈਗੇ ਆ। ਸੋ ਅਗੇਨ ਜੇ ਆਪਾਂ ਜੇ ਡਾਊਨਟਾਊਨ ਦੀ ਗੱਲ ਕਰੀਏ, ਸਿਟੀ ਸੈਂਟਰ ਦੀ ਗੱਲ ਕਰੀਏ, ਤਾਂ ਉੱਥੇ ਪ੍ਰਾਈਸ ਦੇ ਵਿੱਚ ਜ਼ਿਆਦਾ ਡਿਕਰੀਜ਼ ਨਹੀਂ ਹੋਇਆ ਹੈਗਾ।
ਹੂੰ
ਦੂਜੇ ਓਵਰਆਲ ਜ਼ਰੂਰ ਤਿੰਨ ਪਰਸੈਂਟ ਡਿਕਰੀਜ਼ ਹੋਇਆ, ਪਰ ਡਾਊਨਟਾਊਨ ਸਿਟੀ ਸੈਂਟਰ ਜ਼ਿਆਦਾ ਡਿਕਰੀਜ਼ ਨਹੀਂ ਹੋਇਆ ਹੈਗਾ।
ਹੂੰ
ਅਗੇਨ ਇਹ ਵੀ ਡਿਪੈਂਡ ਕਰਦਾ ਕਿ ਤੁਸੀਂ ਘਰ ਕਿਹੜਾ ਲੈਣਾ ਹੈਗਾ, ਕਿੱਦਾਂ ਦਾ। ਤੁਸੀਂ ਰੋ ਹਾਊਸ ਲੈਣਾ, ਅਪਾਰਟਮੈਂਟ ਲੈਣੀ ਹੈਗੀ ਆ, ਸੈਮੀ ਡੀਟੈਚ, ਡੀਟੈਚ ਲੈਣਾ, ਉਹ ਤੇ ਵੀ ਡਿਪੈਂਡ ਕਰਦਾ ਹੈਗਾ ਕਿ ਜਿੱਦਾਂ ਨਾਰਥ ਈਸਟ ਦੇ ਵਿੱਚ ਅ, ਜਿਹੜੇ ਟਾਊਨ ਹਾਊਸ ਨੇ, ਅਪਾਰਟਮੈਂਟ ਨੇ, ਯੂਨਿਟ ਬਹੁਤ ਅਵੇਲੇਬਲ ਨੇ ਕੰਪੇਅਰ ਟੂ ਦੂਜੇ ਅ, ਜਿਹੜੇ ਡਿਸਟ੍ਰਿਕਟ ਨੇ।
ਹੂੰ ਹੂੰ
ਸੋ ਅਗੇਨ ਕਿਹੜਾ ਤੁਸੀਂ ਯੂਨਿ- ਅ, ਕਿੱਦਾਂ ਦਾ ਯੂਨਿਟ ਲੈਣਾ ਹੈਗਾ, ਉਹ ਤੇ ਡਿਪੈਂਡ ਕਰਦਾ ਹੈਗਾ।
ਤੁਸੀਂ ਯੂਨਿਟਸ ਦੀ ਗੱਲ ਕਰ ਰਹੇ ਆ, ਤੁਸੀਂ ਤੁਹਾਡਾ ਤੇ ਵਾਹ ਵਾਸਤਾ ਪੈਂਦਾ ਹੀ ਰਹਿੰਦਾ ਕਲਾਇੰਟਸ ਦੇ ਨਾਲ, ਤੇ ਕਿੱਦਾਂ ਦੇ ਘਰਾਂ ਦੀ ਡਿਮਾਂਡ ਜਿਹੜੀ ਆ ਉਹ ਬਹੁਤ ਜ਼ਿਆਦਾ ਹੈ?
ਅ, ਹਰੇਕ ਤਰ੍ਹਾਂ ਦੇ ਘਰਾਂ ਦੀ ਡਿਮਾਂਡ ਹੈਗੀ ਜੀ।
ਹੂੰ
ਅਮ, ਸ਼- ਜ਼ਿਆਦਾਤਰ ਜਿਹੜਾ ਆਪਾਂ ਕਹਿ ਸਕਦੇ ਕਿ ਆਪਣਾ ਭਾਈਚਾਰਾ ਅਮ, ਉਹ ਜ਼ਿਆਦਾ ਡੀਟੈਚ ਪ੍ਰੈਫਰ ਕਰਦਾ ਹੈਗਾ।
ਹੂੰ ਹੂੰ ਹੂੰ
ਅਮ, ਜਿਹੜੇ ਨਵੇਂ ਆਉਂਦੇ ਨੇ, ਨਿਊ ਇਮੀਗ੍ਰੈਂਟ ਨੇ, ਉਹ ਪਹਿਲਾਂ ਅਪਾਰਟਮੈਂਟ ਜਾਂ ਟਾਊਨ ਹਾਊਸ ਨੂੰ ਪ੍ਰੈਫਰ ਕਰਦੇ, ਕਿਉਂਕਿ ਉਹਦਾ ਪ੍ਰਾਈਸ ਵੀ ਰੀਜ਼ਨੇਬਲ ਹੁੰਦਾ ਹੈਗਾ, ਤੁਹਾਡੇ ਬਜਟ ਦੇ ਵਿੱਚ ਆ ਜਾਂਦਾ।
ਹੂੰ ਹੂੰ
ਸੋ ਅਮ, ਸਾਰੇ ਤਰ੍ਹਾਂ ਦੇ ਜਿਹੜੇ ਘਰਾਂ ਦੀ ਡਿਮਾਂਡ ਹੈਗੀ ਆ।
ਜੀ, ਤੇ ਤੁਸੀਂ ਅਪਾਰਟਮੈਂਟ ਦੀ ਗੱਲ ਕੀਤੀ ਕਿ ਜਿਹੜੇ ਨਵੇਂ ਆਉਂਦੇ ਨੇ ਉਹ ਅਪਾਰਟਮੈਂਟ ਨੂੰ ਪ੍ਰੈਫਰ ਕਰਦੇ ਆ, ਪਰ ਵਿੱਚ ਹੀ ਇਹ ਗੱਲ ਉੱਠਦੀ ਹੈ ਕਿ ਅਪਾਰਟਮੈਂਟ ਨਹੀਂ ਲੈਣਾ ਚਾਹੀਦਾ ਫਸਟ ਟਾਈਮ ਹੋਮ ਬਾਇਰ ਨੂੰ, ਕਿਉਂਕਿ ਬਾਅਦ ਚ ਸੈਲ ਕਰਨਾ ਔਖਾ ਹੋ ਜਾਂਦਾ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਅ, ਅਪ- ਇਹਦੇ ਵਿੱਚ ਜ਼ਿਆਦਾ ਸੱਚਾਈ ਨਹੀਂ ਹੈਗੀ, ਕਿਉਂਕਿ ਹਰੇਕ ਤਰ੍ਹਾਂ ਦੀ ਜਿਹੜੀ ਪ੍ਰਾਪਰਟੀ ਉਹਦੀ ਉਹਦੀਆਂ ਆਪਦੀਆਂ ਐਡਵਾਂਟੇਜ, ਡਿਸਐਡਵਾਂਟੇਜ ਦੋਨੋਂ ਨੇ।
ਹੂੰ ਹੂੰ ਹੂੰ
ਜੇ ਆਪਾਂ ਅਪਾਰਟਮੈਂਟ ਦੀ ਗੱਲ ਕਰੀਏ ਤਾਂ ਅਪਾਰਟਮੈਂਟ ਤੇ ਜਦੋਂ ਤੁਸੀਂ ਲੈਂਦੇ ਆ, I can say ਕਿ ਮੋਰ ਦੈਨ ਅਠਾਨਵੇਂ ਪਰਸੈਂਟ ਜਿਹੜੀਆਂ ਅਪਾਰਟਮੈਂਟ ਨੇ ਉਹ ਕੰਡੋਮੀਨੀਅਮ ਹੁੰਦੀਆਂ ਹੈਗੀਆਂ। ਸੋ ਜੋ ਜਿਹੜਾ ਕੰਡੋਮੀਨੀਅਮ ਹੈਗਾ, ਉਹਦੀ ਜਿਹੜੀ ਟੇਕ ਕੇਅਰ ਆ ਉਹ ਬੜੀ ਕੰਡੋਮੀਨੀਅਮ ਬੋਰਡ ਕਰਦਾ ਹੈਗਾ। ਸੋ ਜਦੋਂ ਵੀ ਕੋਈ ਬਾਇਰ ਜਿਹੜਾ ਅਪਾਰਟਮੈਂਟ ਲੈਂਦਾ ਹੈਗਾ ਤਾਂ ਉਹ ਕੰਡੋਮੀਨੀਅਮ ਬੋਰਡ ਦਾ ਮੈਂਬਰ ਬਣ ਜਾਂਦਾ ਹੈਗਾ। ਸੋ ਆਪਾਂ ਇਹ ਕਹਿ ਸਕਦੇ ਕਿ ਲੌਂਗ ਟਰਮ ਵਾਸਤੇ ਉਸ ਅਪਾਰਟਮੈਂਟ ਦੀ ਜਿਹੜੀ ਸ਼ੇਪ ਆ, ਉਹਦੀ ਜਿਹੜੀ ਸਟਰਕਚਰ ਆ, ਉਹ ਬੜੀ ਪ੍ਰੋਪਰ ਉਹਦਾ ਟੇਕ ਕੇਅਰ ਕੀਤਾ ਜਾਂਦਾ ਹੈਗਾ। ਸੋ ਇਹ ਵੀ ਹੈਗਾ ਕਿ ਬਹੁਤ ਲੋਕ ਨੇ ਜੀ ਮੇਨ ਸਟ੍ਰੀਮ ਦੇ ਜਿਹੜੇ ਕਿ ਅਪਾਰਟਮੈਂਟ ਨੂੰ ਪ੍ਰੈਫਰ ਕਰਦੇ ਹੈਗੇ ਆ। ਸੋ ਆਪਾਂ ਇਹ ਨਹੀਂ ਕਿਹਾ ਜਾ ਸਕਦਾ ਕਿ ਜੇ ਅਪਾਰਟਮੈਂਟ ਲਈ ਤਾਂ ਚਾਰ ਸਾਲ, ਦਸ ਸਾਲ ਬਾਅਦ ਵਿਕਣੀ ਨਹੀਂ ਹੈਗੀ। ਇਹਦੇ ਵਿੱਚ ਜੇ ਆਪਾਂ ਨੰਬਰ ਦੇ ਅਕੋਰਡਿੰਗ ਦੇਖੀਏ ਤਾਂ ਇਹ ਸੱਚਾਈ ਨਹੀਂ ਹੈਗੀ।
ਹੂੰ ਤੇ ਅ, ਗਿੱਲ ਸਾਹਿਬ, ਕਿੱਦਾਂ ਦੇ ਘਰ ਨੇ ਜਿਨ੍ਹਾਂ ਦੀ ਡਿਮਾਂਡ ਘੱਟ ਹੈ ਜਾਂ ਲੋਕ ਘੱਟ ਹੀ ਖਰੀਦਦੇ ਨੇ?
ਅਹ ਹੁਣ ਜਿਹੜਾ ਹੈਗਾ ਜ਼ਿਆਦਾ ਜਿਹੜੀ ਹੁਣ ਕਰੰਟ ਸਿਚੁਏਸ਼ਨ ਹੈਗੀ ਹੈ, ਮਾਰਕੀਟ ਹੈਗੀ ਆ, ਉਹਦੇ ਵਿੱਚ ਜਿਹੜੀ ਡੀਟੈਚ ਘਰ ਨੇ ਉਹ ਘੱਟ ਲੋਕ ਖਰੀਦਦੇ ਹੈਗੇ ਆ।
ਅੱਛਾ ਜੀ।
ਹਾਂਜੀ, ਕਿਉਂਕਿ ਡੀਟੈਚ ਕਿਉਂਕਿ ਪ੍ਰਾਈਸ ਕਾਫੀ ਜ਼ਿਆਦਾ ਹੋਇਆ ਹੈਗਾ, ਮਹਿੰਗਾ ਪੈ ਜਾਂਦਾ, ਹਰੇਕ ਅਫੋਰਡ ਨਹੀਂ ਕਰਦਾ ਹੈਗਾ।
ਹੂੰ ਮਹਿੰਗਾ ਪੈ ਜਾਂਦਾ। ਹੂੰ
ਅਮ, ਅ, ਬਾਕੀ ਵੀ ਹੈਗਾ ਕਿ ਕੁਛ ਕਾਫੀ ਲੋਕ ਜਿਨ੍ਹਾਂ ਨੇ ਖਰੀਦਣਾ ਹੈਗਾ, ਉਹ ਵੇਟ ਕਰਦੇ ਹੈਗੇ ਕਿ ਹੋ ਸਕਦਾ ਕਿ ਪ੍ਰਾਈਸ ਥੱਲੇ ਚਲਾ ਜਾਵੇ, ਹੋਰ ਥੱਲੇ ਚਲਾ ਜਾਵੇ, ਕਿਉਂਕਿ ਜੇ ਤੁਸੀਂ ਅਪਾਰਟਮੈਂਟ ਨਾਲ ਕੰਪੇਅਰ ਕਰੋ ਤਾਂ ਘਰਾਂ ਦੇ ਪ੍ਰਾਈਸ ਆਪਾਂ ਕਹਿ ਸਕਦੇ ਹਾਂ ਕਿ ਅਰਾਊਂਡ ਅੱਠ ਸੌ ਹਜ਼ਾਰ ਤੇ ਅਪਾਰਟਮੈਂਟ ਦੀ ਅਰਾਊਂਡ ਚਾਰ ਸੌ ਹਜ਼ਾਰ, ਸੋ ਕਾਫੀ ਬਿਗ ਬਿਗ ਡਿਫਰੈਂਸ ਹੈਗਾ।
ਹੂੰ ਹੂੰ
ਸੋ ਲੋਕ ਅ, ਕਾਫੀ ਜਿਹੜੇ ਬਾਇਰ ਨੇ ਉਹ ਵੇਟ ਕਰ ਰਹੇ ਨੇ ਕਿ ਮਾਰਕੀਟ ਦਾ ਉਹਨਾਂ ਨੂੰ ਪਤਾ ਲੱਗੇ ਕਿ ਇਹ ਸਟੇਬਲ ਹੋ ਜੂਗੀ ਜਾਂ ਘਟੂਗੀ।
ਹੂੰ
ਸੋ ਉਹਦੇ ਕਰਕੇ ਉਹ ਹਜੇ ਉਨੀ ਜਿੱਦਾਂ ਵਿਕ ਨਹੀਂ ਰਹੇ ਜਿਹੜੇ ਡੀਟੈਚ ਨੇ।
ਇਹੋ ਹੀ ਸਵਾਲ ਮੈਂ ਤੁਹਾਨੂੰ ਪੁੱਛਣ ਲੱਗੀ ਸੀ ਕਿ ਮਾਰਕੀਟ ਹੋਰ ਥੱਲੇ ਜਾ ਸਕਦੀ ਹੈ ਕਿ ਇੱਥੇ ਕੁ ਰਹਿਣ ਦੇ ਆਸਾਰ ਨੇ?
ਅਮ ਦੇਖੋ ਜੀ, ਮਾਰਕੀਟ ਪ੍ਰੈਡਿਕਸ਼ਨ ਕਰਨੀ ਕਾਫੀ ਅ, ਔਖੀ ਹੋ ਜਾਂਦੀ ਹੈਗੀ, ਅ, ਪਰ ਜੇ ਆਪਾਂ ਥੋੜੇ ਨੰਬਰ ਦੀ ਗੱਲ ਕਰੀਏ, ਅ, ਜਿਹੜੀ ਆਪਾਂ ਪਹਿਲਾਂ ਇਕਨੋਮੀ ਦੀ ਗੱਲ ਕਰ ਰਹੇ ਹਾਂ ਅਲਬਰਟਾ ਦੀ, ਇਹ ਰਿਸੋਰਸ ਬੇਸ ਹੈਗੀ ਆ।
ਹੂੰ ਹੂੰ ਹੂੰ
ਸੋ ਇਹਦੇ ਵਿੱਚ ਆਪਾਂ ਸਾਰੇ ਜਾਣਦੇ ਕਿ ਆਇਲ ਐਂਡ ਗੈਸ ਕਾਫੀ ਮੇਜਰ ਪਲੇਅਰ ਹੈਗਾ ਇਕਨੋਮੀ ਦੇ ਵਿੱਚ।
ਹੂੰ
ਅ, ਜਿਹੜੀ ਯੂ ਐਸ ਏ ਨਾਲ ਟੈਰਿਫ ਵਾਰ ਲੱਗੀ ਹੋਈ ਆ, ਵਾਰ ਐਕਚੁਅਲੀ ਵਾਰ ਸਹੀ ਨਹੀਂ ਵਰਡ, ਪਰ ਕਾਫੀ ਪ੍ਰਚਲਿਤ ਹੈਗਾ।
ਹੂੰ
ਸੋ ਉਹਦੇ ਵਿੱਚ ਉਹਨਾਂ ਨੇ ਇਹ ਕੀਤਾ ਹੋਇਆ ਕਿ ਦਸ ਪਰਸੈਂਟ ਇਹ ਤੇ ਟੈਰਿਫ ਲੱਗੂਗਾ ਰਿਸੋਰਸ ਤੇ। ਪਰ ਜਿਹੜਾ ਪਰ ਇਹਦੇ ਚ ਹੈਗਾ ਕਿ ਜਿਹੜਾ ਪਹਿਲਾਂ ਉਹਨਾਂ ਨੇ ਐਗਰੀਮੈਂਟ, ਪੁਰਾਣਾ agreement Mexico, U S A, Canada, ਜੇ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਆਉਂਦੀਆਂ ਉਹ ਤੇ ਨਹੀਂ ਲੱਗੂਗਾ। ਸੋ ਉਹਦੇ ਅਕੋਰਡਿੰਗ ਹੈ ਕਿ ਅਲਬਰਟਾ ਦੀ ਇਕਨੋਮੀ ਸੋ ਫਾਰ ਉਨੀ ਫੈਕਟਰ ਇਫੈਕਟ ਅਫੈਕਟ ਨਹੀਂ ਹੋਈ ਜਿੰਨੀ ਕਿ ਦੂਜੇ ਪ੍ਰੋਵਿੰਸ ਦੀ ਹੋਈ ਹੈਗੀ ਆ।
ਹੂੰ
ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਇਕਨੋਮੀ ਸਟੇਬਲ ਹੈਗੀ ਸੋ ਫਾਰ, ਪਰ ਜੇ ਜੇ ਇੰਟਰਨੈਸ਼ਨਲ ਪੱਧਰ ਤੇ ਜ਼ਿਆਦਾ ਚੇਂਜਸ ਆਉਂਦੀਆਂ, ਜ਼ਿਆਦਾ ਟ੍ਰੇਡ ਵਾਰ ਜ਼ਿਆਦਾ ਵੱਧਦੀ ਹੈਗੀ ਆ, ਸੋ ਫਿਰ ਮੇਬੀ ਇਫੈਕਟ ਪੈ ਸਕਦਾ, ਪਰ ਸੋ ਫਾਰ ਸਟੇਬਲ ਹੈਗੀ ਆ।
ਹੂੰ ਗਿੱਲ ਸਾਹਿਬ, ਫਸਟ ਟਾਈਮ ਹੋਮ ਬਾਇਰ ਜਿਹੜਾ ਹੁੰਦਾ ਆ, ਇੱਕ ਤਾਂ ਉਹਨੂੰ ਗਵਰਨਮੈਂਟ ਕੀ ਫੈਸਿਲਿਟੇਟ ਕਰ ਰਹੀ ਹੈ, ਸਾਨੂੰ ਉਹ ਦੱਸਿਓ, ਤੇ ਇੱਕ ਫਸਟ ਟਾਈਮ ਹੋਮ ਬਾਇਰ ਨੂੰ ਕਿੱਦਾਂ ਦਾ ਘਰ ਲੈਣਾ ਚਾਹੀਦਾ, ਕੀ ਖਿਆਲ ਰੱਖਣਾ ਚਾਹੀਦਾ ਉਹਨੂੰ ਘਰ ਖਰੀਦਣ ਤੋਂ ਪਹਿਲਾਂ?
ਫਸਟ ਟਾਈਮ ਹੋਮ ਬਾਇਰ ਨੂੰ ਪਹਿਲਾਂ ਤਾਂ ਆਪਣੀ ਫੈਮਿਲੀ ਦੇਖਣੀ ਚਾਹੀਦੀ ਕਿ ਸਟਰਕਚਰ ਕਿੱਦਾਂ ਹੈਗੀ ਹੈ। ਤੁਸੀਂ ਅਹ, ਜਿੱਦਾਂ ਤੁਹਾਡੇ ਬੱਚੇ ਹੈਗੇ ਜਾਂ ਨਹੀਂ ਹੈਗੇ।
ਹੂੰ
ਅਹ, ਜੇ ਆਪਾਂ ਕੇਸ ਲੈ ਲਈਏ ਫੋਰ ਐਗਜ਼ਾਮਪਲ ਕਿ ਬੱਚੇ ਹੈਗੇ ਤੁਹਾਡੇ, ਉਹਨਾਂ ਨੇ ਸਕੂਲ ਜਾਂ ਤਾਂ ਜਾਣਾ ਹੈਗਾ ਜਾਂ ਜਾ ਰਹੇ ਨੇ।
ਹੂੰ ਹੂੰ
ਫੋਰ ਐਗਜ਼ਾਮਪਲ ਉਹ ਜਾ ਰਹੇ ਨੇ ਤਾਂ ਆਪਾਂ ਨੂੰ ਸਕੂਲ ਜ਼ਰੂਰ ਦੇਖਣਾ ਚਾਹੀਦਾ ਕਿ ਸਕੂਲ ਕਿੰਨੀ ਦੂਰ ਹੈਗਾ, ਤਾਂ ਜੋ ਅਮ, ਤੁਹਾਡਾ ਤੁਹਾਡਾ ਜਿਹੜਾ ਟਾਈਮ ਹੈ ਉਹ ਬੱਚੇ ਨੂੰ ਪਿਕ ਐਂਡ ਡ੍ਰੌਪ ਕਰਨ ਤੇ ਜ਼ਿਆਦਾ ਨਾ ਲੱਗੇ। ਸਕੂਲ ਦੇਖਣਾ, ਬਾਕੀ ਅਗੇਨ ਬਜਟ ਵੀ ਦੇਖਣਾ ਹੈਗਾ ਤੁਸੀਂ।
ਹੂੰ ਹੂੰ
ਉਹ ਫਸਟ ਟਾਈਮ ਹੋਮ ਬਾਇਰ ਜੇ ਤੁਹਾਡਾ ਬਜਟ ਠੀਕ ਠਾਕ ਹੈਗਾ, ਫੋਰ ਐਗਜ਼ਾਮਪਲ ਪੰਜ ਲੱਖ ਹਜ਼ਾਰ ਹੈਗਾ, ਤਾਂ ਰਾਈਟ now ਜਿਹੜੀ ਮਾਰਕੀਟ ਹੈਗੀ ਹੈ ਰੀਅਲ ਸਟੇਟ ਦੀ, ਪੰਜ ਲੱਖ ਹਜ਼ਾਰ ਵਿੱਚ ਕਾਫੀ ਵਧੀਆ ਈਵਨ ਡੀਟੈਚ ਪ੍ਰਾਪਰਟੀ ਵੀ ਤੁਹਾਨੂੰ ਮਿਲ ਜਾਂਦੀ ਹੈਗੀ ਹੈ।
ਹੂੰ ਹੂੰ
ਸੋ ਜਦੋਂ ਵੀ ਤੁਸੀਂ ਘਰ ਲੈਣਾ ਹੈਗਾ, ਬਜਟ, ਸਕੂਲ ਤੇ ਤੁਸੀਂ ਜ਼ਰੂਰ ਰੀਅਲ ਰੀਅਲ ਸਟੇਟ ਏਜੰਟ ਨਾਲ ਜ਼ਰੂਰ ਅ, ਉਹਦੇ ਨਾਲ ਅ, ਉਹਨਾਂ ਨਾਲ ਗੱਲ ਕਰੋ, ਕਿਉਂਕਿ ਆਪਾਂ ਨੂੰ ਜਿਹੜੇ ਪ੍ਰੋਫੈਸ਼ਨ 'ਚ ਆਪਾਂ ਨਹੀਂ ਹੁੰਦੇ, ਆਪਾਂ ਨੂੰ ਬਹੁਤ ਕੁਝ ਡੂੰਘਾਈ ਦੇ ਵਿੱਚ ਨਹੀਂ ਪਤਾ ਹੁੰਦਾ।
ਬਹੁਤ ਕੁਝ ਨਹੀਂ ਪਤਾ ਹੁੰਦਾ। ਬਿਲਕੁਲ ਜੀ, ਬਿਲਕੁਲ।
ਆਪਾਂ ਨੂੰ ਉਹ ਜਿਹੜੀਆਂ ਆਮ ਜਿਹੜੀ ਜਾਣਕਾਰੀ ਉਹੀ ਹੁੰਦੀ ਹੈਗੀ। ਅਗੇਨ, ਜੇ ਕਿਸੇ ਨੇ ਘਰ ਲੈਣਾ ਹੈਗਾ, ਤੁਹਾਡਾ ਤੁਹਾਨੂੰ ਜਿਹੜਾ ਤੁਹਾਡਾ ਜਿਹੜਾ ਰੀਅਲ ਸਟੇਟ ਏਜੰਟ ਦਾ ਜਿਹੜਾ ਉਹਨੂੰ ਫੀਸ ਹੈਗੀ ਆ, ਉਹ ਮੋਸਟਲੀ ਜ਼ਿਆਦਾਤਰ ਸੈਲਰ ਨੇ ਹੀ ਪੇ ਕਰਨੀ। ਸੋ ਉਸ ਪੱਖੋਂ ਵੀ ਤੁਸੀਂ ਆਪਦੇ ਕੋਲੋਂ ਨਹੀਂ ਕੁਝ ਦੇਣਾ ਹੈਗਾ ਉਹਨਾਂ ਨੂੰ।
ਜੀ ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਟੂਡੀਓ 'ਚ ਆਉਣ ਲਈ।
ਹਾਂਜੀ, ਸਤਿ ਸ਼੍ਰੀ ਅਕਾਲ।
ਇਹ ਸੀ ਜੀ ਮਨਦੀਪ ਸਿੰਘ ਗਿੱਲ ਹੋਰੀ। ਜੇਕਰ ਤੁਸੀਂ ਘਰ ਵੇਚਣਾ ਹੈ, ਖਰੀਦਣਾ ਹੈ ਤੇ ਸਕਰੀਨ ਤੇ ਇਹਨਾਂ ਦਾ ਨੰਬਰ ਡਿਸਪਲੇ ਹੋ ਰਿਹਾ, ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਅੱਜ ਦੇ ਇੰਟਰਵਿਊ ਦੇ ਵਿੱਚ ਬਸ ਇੰਨਾ ਹੀ। ਇੱਕ ਨਵੀਂ ਮੁਲਾਕਾਤ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।